ਆ ਬੈਸਟ ਫਰੈਂਡ ਕੌਣ ਆ?
ਨਹੀਂ, ਵੇਖ ਲਓ ਨਾ, ਚੁੱਕ ਕੇ ਵੇਖ ਲਓ ਕੌਣ ਆ।
ਨਹੀਂ, ਕੌਣ ਵਾ ਬੈਸਟ ਫਰੈਂਡ?
ਮੇਰੀ ਮਾਂ ਵਾ।
ਅੱਛਾ, ਮੰਮੀ ਦਾ ਫੋਨ ਵਾ।
ਨਾ ਕੋਈ ਬੈਸਟ ਫਰੈਂਡ, ਜਿਹੜੇ ਫਰੈਂਡ ਹੋਣਗੇ ਉਹ ਹੀ ਹੁੰਦੇ ਆ, ਹੋਰ ਪਿਆਰ ਹੀ ਨਹੀਂ ਹੁੰਦਾ ਭਲਾ ਕਿਸੇ ਨਾਲ?
ਤੇ ਲੈ ਕਰ ਲੈ ਗੱਲ ਤੂੰ।
ਨਹੀਂ, ਮੈਂ ਨਹੀਂ ਕਰਨੀ ਗੱਲ, ਹੁਣ ਤੁਸੀਂ ਕਰੋ, ਕਰ ਲਓ ਗੱਲ।
ਮੈਂ ਕੀ ਗੱਲ ਕਰਾਂ, ਤੂੰ ਗੱਲ ਕਰ ਲੈ ਫਿਰ।
ਨਹੀਂ, ਤੁਸੀਂ ਫੋਨ ਕਿੱਦਾਂ ਭੱਜ ਕੇ ਆਣ ਕੇ ਚੁੱਕਿਆ, ਮੈਨੂੰ ਦੱਸੋ? ਕੋਈ ਵਿਸ਼ਵਾਸ ਨਹੀਂ ਹੈਗਾ ਮੇਰੇ ਤੇ?
ਤੇ ਮੈਂ ਉਦਾਂ ਹੀ ਫੋਨ ਚੁੱਕ ਲਿਆਣ ਕੇ ਮੈਂ ਕਿਹਾ ਲਿਆ ਮੈਂ ਵੇਖ ਲਾਂ ਕਿਹਦਾ ਫੋਨ ਆਇਆ ਵਾ।
ਓਦਾਂ ਤੁਸੀਂ ਤੇ ਇਦਾਂ ਫੋਨ ਨੂੰ ਪਏ ਆਣ ਕੇ।
ਆ ਲੈ ਕੱਟਿਆ ਗਿਆ ਉਹਦੇ ਨੂੰ। ਹਾਂ,
ਨਹੀਂ, ਹੁਣ ਇਹ ਫੋਨ ਤੁਸੀਂ ਰੱਖੋਗੇ ਕੋਲ ਤੇ ਤੁਸੀਂ ਇਹਨੂੰ ਚੁੱਕਿਆ ਕਰੋਗੇ, ਆਪੇ ਮੇਰੇ ਨਾਲ ਗੱਲ ਕਰਾ ਦਿਆ ਕਰਿਓ, ਆਖਿਓ ਮੈਂ ਕੋਲ ਰੱਖ ਲਿਆ ਫੋਨ।
ਮੈਂ ਨਹੀਂ ਫੋਨ ਰੱਖਣਾ। ਮੈਂ ਕਿਉਂ ਫੋਨ ਰੱਖਾਂ? ਤੇਰੇ ਪੇਕਿਆਂ ਵਾਲੇ ਬੰਨੇ ਸਾਰੇ ਮੈਨੂੰ ਜਿਹੜਾ ਮੁੜ ਕੇ ਫਿਰ ਬਦਨਾਮੀ ਮਿਲਿਆ ਨਾ, ਤੂੰ ਤੇ ਇਹੋ ਹੀ ਚਾਹੁੰਦੀ ਆ।
ਮੈਂ ਨਹੀਂ ਚਾਹੁੰਦੀ, ਤਾਂ ਹੀ ਤੇ ਮੈਂ ਉਹਨਾਂ ਦੇ ਸਾਹਮਣੇ ਗੱਲ ਹੁੰਦੀ ਹੋਵੇ ਤੇ ਕੱਟ ਦਿੰਨੀ ਵੀ ਆਉਂਦੇ ਉੱਤੋਂ ਆਣ ਕੇ ਰੌਲਾ ਪਾਉਣ ਲੱਗ ਪੈਣਾ। ਤੁਹਾਡੇ ਤੇ ਇੰਨਾ ਵੀ ਨੀ ਦਿਮਾਗ 'ਚ ਪੈਂਦਾ ਵੀ ਜੇ ਕਿਸੇ ਨਾਲ ਗੱਲ ਕਰਦੀ ਆ ਕਰ ਲਵੇ, ਹਾਂ ਹੰਗੂਰਾ ਕਰਕੇ ਫੋਨ ਕੱਟ ਲਵੇ ਤੇ ਮੈਂ ਫੇਰ, ਤੁਸੀਂ ਤੇ ਦੂਰੋਂ ਹੀ ਰੌਲੇ ਪਾਉਂਦੇ ਆ ਜਾਂਦੇ ਆ। ਇਹ ਫੋਨ ਤੁਸੀਂ ਰੱਖੋਗੇ ਤੇ ਤੁਸੀਂ ਚੁੱਕੋਗੇ ਤੇ ਤੁਸੀਂ ਦੱਸੋਗੇ ਹੁਣ।
ਮੈਂ ਨਹੀਂ ਰੱਖਣਾ। ਆ ਫੋਨ ਪਿਆ ਹੀ ਤੇਰਾ, ਫੜ ਲੈ ਆਪਣਾ ਫੋਨ ਤੇ ਆਪਣਾ ਗੱਲ ਕਰਿਆ ਕਰ ਆਪੇ।
ਮੈਂ ਨਹੀਂ ਫੜਨਾ।
ਮੈਂ ਕਿਉਂ ਫੋਨ ਰੱਖਾਂ? ਮੁੜ ਕੇ ਫਿਰ ਸਾਰਿਆਂ ਨੇ ਆਖਣਾ ਪ੍ਰਾਹੁਣਾ ਬੜਾ ਅਰਬ ਵਾ, ਪ੍ਰਾਹੁਣਾ ਬੜਾ ਅਰਬ ਵਾ।
ਤੇ ਤੁਹਾਨੂੰ ਵੀ ਤੇ ਪਤਾ ਲੱਗੇ ਕਿੱਦਾਂ ਕਿਸੇ ਨੂੰ ਜੇਦ ਕਰੀਦਾ, ਕਿੱਦਾਂ ਪਰੇਸ਼ਾਨ ਕਰੀਦਾ। ਤੁਸੀਂ ਤੇ ਮੇਰਾ ਜੀਣਾ ਹਰਾਮ ਕੀਤਾ ਵਾ। ਇਹ
ਉਹ ਮੈਂ ਉਦਾਂ ਹੀ ਗੱਲ ਕਰਦਾ, ਤੈਨੂੰ ਪਤਾ ਤੇ ਹੈਗਾ ਬੰਦਾ ਉਦਾਂ ਹੀ ਗੱਲ ਕਰਦਾ ਕਈ ਵਾਰੀ। ਤੂੰ ਇਹ ਗੱਲ ਨੂੰ ਕਿਉਂ ਲੈ ਨਹੀਂ ਜ਼ਿਆਦਾ?
ਓਦਾਂ ਗੱਲ ਨਹੀਂ, ਗੱਲ ਗੱਲ ਤੇ ਪਤਾ ਮੈਨੂੰ ਕਿੰਨਾ ਉਹ ਨੀਚਾ ਜਿਹਾ ਵੇਖਣ ਨੂੰ ਮਿਲਦਾ। ਕਿਸੇ ਵੇਲੇ ਦੀਦੀ ਸਾਹਮਣੇ ਹੁੰਦੇ, ਮੰਮੀ ਸਾਹਮਣੇ ਹੁੰਦੇ ਆ, ਏਦਾਂ ਲੱਗਦਾ ਵੀ 24 ਘੰਟੇ ਮੇਰੇ ਤੇ ਸ਼ੱਕ ਹੀ ਸ਼ੱਕ।
ਆਹ ਮੈਂ ਸ਼ੱਕ ਕਰਦਾ ਤੇਰੇ ਤੇ ਐਵੇਂ। ਆ ਫੜ ਲੈ ਫੋਨ ਆਪਣਾ, ਲੈ ਜਾ ਜਿੱਥੇ ਕਰਨਾ ਗੱਲ ਕਰ ਲਾ।
ਤੁਸੀਂ ਇਸ ਗੱਲ 'ਚ ਰਾਜੀ ਆ ਨਾ ਵੀ ਮੈਂ ਫੋਨ ਨਾ ਕਰਾਂ, ਮੈਂ ਫੋਨ ਨਾ ਰੱਖਾਂ?
ਮੈਂ ਇਹ ਗੱਲ ਤੇ ਰਾਜੀ ਨਹੀਂ, ਤੂੰ ਫੋਨ ਕਰਨਾ ਤਾਂ ਇੱਥੇ ਸਾਹਮਣੇ ਬਹਿ ਕੇ ਫੋਨ ਕਰਿਆ ਕਰ, ਇੱਥੇ ਕਰਿਆ ਕਰ ਲਾਗੇ ਬਹਿ ਕੇ ਫੋਨ ਸਾਡੇ। ਤੂੰ ਕਿਉਂ ਫੋਨ ਲੈ ਕੇ ਚੱਲ ਜਾਂਦੀ? ਕਦੀ ਕਿਤੇ ਕੋਠੇ ਚੱਲ ਜਾਂਦੀ ਆ, ਕਦੀ ਕਿਸੇ ਬੰਨੇ ਚੱਲ ਜਾਂਦੀ ਆ, ਕਦੀ ਕਮਰੇ 'ਚ ਵੜ ਜਾਂਦੀ ਆ। ਕਿਉਂ ਫੋਨ ਕਰਨੀ ਕਮਰੇ 'ਚ ਵੜ ਕੇ, ਕੀ ਗੱਲ ਆ?
ਕਿੱਥੇ ਚਲ ਜਾਂਦੀ ਉੱਤੇ? ਦੀਦੀ ਹੁਣੀ ਆ, ਕਿਤੇ ਗੱਲਬਾਤ ਕਰ ਲੈਣ, ਭਾਜੀ ਹੁਣੀ ਆ, ਜੇ ਕਰ ਲੈਂਦੇ ਆ ਤੇ ਤੁਹਾਨੂੰ ਤੇ ਆਪ ਤੇ ਕਰਨੀ ਨਹੀਂ ਆਉਂਦੀ ਕਿਸੇ ਰਿਸ਼ਤੇਦਾਰ ਨਾਲ ਗੱਲ।
ਮੈਂ ਰਿਸ਼ਤੇ ਗੱਲ ਕੀ ਕਰਾਉਣਾ, ਮੈਂ ਕੀ ਗੱਲ ਕਰਾਉਣਾ ਦੱਸ ਨੂੰ ਪਹਿਲਾਂ।
ਤੇ ਮੈਨੂੰ ਵੀ ਨਹੀਂ ਕਰਨ ਦਿੰਦੇ। ਆ ਹੁਣ ਤੇ ਵਿਹੜੇ 'ਚ ਹੀ ਇੱਥੇ ਲੁੱਬੀ 'ਚ ਹੀ ਫੋਨ ਆਇਆ, ਸਾਰੇ ਜਣੇ ਇੱਥੇ ਹੀ। ਤੁਸੀਂ ਹੁਣ ਕਿੱਦਾਂ ਫੋਨ ਨੂੰ ਪਏ ਆਣ ਕੇ?
ਤੇ ਮੈਂ ਫੜ ਲਿਆ ਫੋਨ ਨਾਰਮਲੀ ਆ।
ਮੈਂ ਨਹੀਂ ਫੜਨਾ ਇਹ ਫੋਨ, ਤੁਸੀਂ ਰੱਖੋਗੇ।
ਆਹੋ ਫੋਨ ਫੜ ਲਾ ਬੰਦਿਆਂ ਵਾਂਗੂ, ਉਹ ਨਾ ਵੇ ਕਿਤੇ ਝੰਬ ਜੇ ਤੇਰੀ ਕਿਤੇ ਆ ਵੇਲੇ ਸਵੇਰੇ ਸਵੇਰੇ ਕਿਤੇ।
ਜੋ ਮਰਜ਼ੀ ਕਰੋ, ਮੈਂ ਫੋਨ ਨਹੀਂ ਹੁਣ ਰੱਖ।
ਆ ਫੋਨ ਪਿਆ ਇੱਥੇ, ਫੜ ਲਾ ਆਪਣਾ।
ਰਘਬੀਰ, ਚੰਗੇ ਹੋਏ ਦਰਸ਼ਨ ਮੇਲੇ?
ਹਾਂਜੀ ਮੰਮੀ, ਦਰਸ਼ਨ ਬਹੁਤ ਵਧੀਆ ਹੋ ਗਏ ਸੀ।
ਕਿਹੜੇ ਕਿਹੜੇ ਗੁਰਦੁਆਰੇ ਵੇਖ ਆਇਆ?
ਮੈਂ ਮੰਮੀ ਗਿਆ ਸੀ ਪਹਿਲਾਂ ਤੇ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਫਿਰ ਆਉਣ ਲੱਗਾ ਚੱਲ ਗਏ ਮੁਕਤਸਰ ਸਾਹਿਬ।
ਅੱਛਾ। ਅੱਛਾ। ਅੱਛਾ।
ਮੈਂ ਚਲ ਹੁਣ ਆਏ ਆ, ਦਰਸ਼ਨ ਮੇਲੇ ਕਰੀ ਜਾਂਦੇ ਇੱਥੇ ਵੀ।
ਚੱਲ ਚੰਗਾ ਕੀਤਾ, ਸਾਰੇ ਗੁਰਦੁਆਰੇ ਵੇਖ ਆਇਆ।
ਹਾਂਜੀ, ਇਹ ਕੀ 700 ਕਿਲੋਮੀਟਰ ਪੈਂਡਾ ਹੋ ਗਿਆ ਆਉਣ ਜਾਣ ਦਾ।
ਹਾਂ, ਥੱਕ ਗਿਆ ਸਰੀਰ।
ਬਹੁਤ ਸਰੀਰ ਥੱਕ ਗਿਆ ਕਿ ਮੈਨੂੰ ਤੇ ਹੋਸ਼ ਨਹੀਂ ਆਈ ਰਾਤ ਕਿੱਥੇ ਪਏ ਆ ਤੇ।
ਨਾਲ ਹਨੇਰਾ ਵੀ ਹੋ ਗਿਆ ਸੀ ਨਾ ਰਾਤ।
ਹਾਂਜੀ, ਹਨੇਰਾ ਵਾਹਵਾ ਹੀ ਹੋ ਗਿਆ ਸੀ।
ਅੱਛਾ, ਚਲੋ ਚੰਗਾ, ਦਰਸ਼ਨ ਮਿਲੇ, ਚੰਗੇ ਚੰਗੇ ਹੋ ਗਏ ਆ, ਇਹ ਵੀ ਕਰਮਾਂ ਨਾਲ।
ਹਾਂ ਹਾਂਜੀ, ਉੱਦਾਂ ਪਹਿਲਾਂ ਸਲਾਹ ਮੁੰਡਿਆਂ ਦੀ ਬਣ ਗਈ ਕਿ ਰਾਤ ਰਹਿ ਪਈਏ, ਫਰੀਦਕੋਟ ਚੱਲੀਏ ਹੁਣ।
ਹੂੰ।
ਤੇ ਮੈਂ ਕਿਹਾ ਨਹੀਂ ਯਾਰ, ਰਾਤ ਰਿਆਂ ਨੀਗਾ ਸਰਦਾ, ਘਰ ਹੀ ਚੱਲਦੇ ਆ, ਡੰਗਰਾਂ ਪੱਠਾ ਥਾ ਹੀ ਪਾਉਣਾ ਹੁੰਦਾ ਵਾ।
ਆਹੋ, ਨਹੀਂ ਪੱਠਾ ਦੱਥਾ ਤਾਂ ਮਨੀ ਨੇ ਪਾ ਪੂ ਲਿਆ ਸੀ।
ਹਾਂ ਹਾਂ, ਨਹੀਂ ਫੇਰ ਮੈਂ ਸਲਾਹ ਬਣਾ ਲਈ ਸੀ ਨਾ ਬਾਅਦ ਚ ਕਿ ਮੈਂ ਚੱਲ ਫੇਰ ਕਿਸੇ ਦਿਨ ਆਵਾਂਗੇ ਤੇ ਇਹਨੂੰ ਸ੍ਰੀ ਅਨੰਦਪੁਰ ਸਾਹਿਬ ਚੱਲਾਂਗੇ।
ਹੂੰ। ਅੱਛਾ, ਚੱਲ ਕੋਈ ਨੀ ਫੇਰ ਕਿਤੇ, ਕੋਈ ਨੀ ਫੇਰ ਕਿਸੇ ਦਿਨ ਹੋਏ।
ਹੁਣ ਇੱਧਰ ਦਾ ਟੂਰ ਬਣਾਇਆ ਵਾ ਕਿਸੇ ਦਿਨ। ਹਾਂਜੀ ਹਾਂਜੀ,
ਤੇ ਰਘਬੀਰ, ਉਹ ਗੱਲ ਕਰਨੀ ਸੀ, ਜੇ ਉਹ ਨਿੱਕੀ ਚੰਗੀ ਆ ਥੋੜੀ ਬਹੁਤੀ, ਜੇ ਆਂਦੀ ਮੈਂ ਆਪਣੇ ਮਾਂ ਪਿਓ ਨੂੰ ਨਹੀਂ ਗੱਲ ਕਰਨੀ, ਤੇ ਵੱਡੀ ਪੂਰਾ ਉਹਨੂੰ ਪੰਪ ਦੇਣ ਦੀ ਵੀ ਆਪਣੀ ਮਾਂ ਨੂੰ ਦੱਸ, ਤੈਨੂੰ ਮਨੀ ਦਾ ਪਤਾ ਤਾਂ ਹੈਗਾ ਜਿੱਦਾਂ ਦਾ ਹੈਗਾ। ਹੈਂ।
ਕੋਈ ਨਹੀਂ ਮੰਮੀ, ਮੈਂ ਬਲਜੀਤ ਨੂੰ ਵੀ ਸਮਝਾਉਣਾ ਵਾ ਕਿ ਇਹੋ ਜਿਹੀਆਂ ਗੱਲਾਂ ਨਾ ਕਰ, ਘਰ ਵਸ ਲੈਂਦੀ ਇੱਕ ਦੂਜੇ ਦਾ।
ਹਾਂ। ਨਹੀਂ ਆਖੇ ਲੱਗਦੀ, ਮੈਂ ਆਦਾ ਕਿਹਾ ਸੀ, ਮੈਂ ਬਥੇਰੀ ਕੁੱਤੇ ਖਾਣੀ ਕੀਤੀ ਆ। ਉਹ ਆਂਦੀ ਵੀ ਨਹੀਂ ਮੰਮੀ ਨੂੰ ਨਹੀਂ ਦੱਸਣਾ, ਇਹ ਉਹਨੂੰ ਪੂਰਾ ਪੰਪ ਦੇ, ਨਹੀਂ ਤੇਰਾ ਹੱਕ ਬਣਦਾ ਦੱਸਣ ਦਾ, ਤੇਰਾ ਹੱਕ ਬਣਦਾ। ਸ਼ਦੈਣੇ ਤੈਨੂੰ ਆਪਣੇ ਘਰ ਨਹੀਂ ਦਿਖਣ ਡਿਆ, ਤੂੰ ਕਿੱਧਰ ਦੀਆਂ ਗੱਲਾਂ ਕਰਨ ਡਈ? ਇੱਕ ਸ਼ਦਾਈ ਹੋ ਗਿਆ, ਸਾਰਿਆਂ ਹੋ ਜਾਣਾ।
ਐਵੇਂ ਮੂਰਖ ਵਾ ਇਹ ਵੀ ਕਿ ਜਦੋਂ ਮੀਆਂ ਬੀਵੀ ਰਾਜੀ ਹੈ ਤੇ ਤੂੰ ਵਿੱਚ ਕਿਉਂ ਪੰਗੇ ਨਹੀਂ ਲੈਣ।
ਮੈਂ ਤੈਨੂੰ ਕਿਹਾ, ਮੈਂ ਘੜੀ ਚ ਆਉਂਦੀ ਤੋਲਾ ਤੇ ਘੜੀ ਚ ਉਹਦੀ ਮਾਸਾ ਹੋ ਜਾਂਦੇ, ਤਾਂ ਸਾਨੂੰ ਕੀ ਲੋੜ ਉਹਨਾਂ ਦੀ ਗੱਲ ਚ ਆਉਣ ਦੀ।
ਮੰਮੀ ਇਹ ਤੇ ਆ ਘਿਓ ਖਿਚੜੀ ਆਪ, ਜਿਹੜਾ ਵਿੱਚ ਬੋਲੇ ਉਹ ਬਣ ਜਾਣਾ ਵਾ ਬੁਰਾ। ਜੇ ਮਨੀ ਨੂੰ ਕੋ ਕਿਹਾ ਤੇ ਉਹਨੇ ਕਹਿਣਾ ਕਿ ਮੇਰੀ ਘਰ ਦੀ ਮੈਨੂੰ ਕੁਛ ਨਹੀਂ ਆਂਦੀ, ਤੁਸੀਂ ਤੀਜੇ ਪਾਸੋਂ ਤਾਂ ਤੁਸੀਂ ਜ਼ੋਰ ਲਾਉਂਦੇ ਤੇ ਕੀ ਗੱਲ ਆ।
ਪਰ ਇਹਨੂੰ ਸਮਝਾ, ਜ਼ੋਰ ਲਾਉਂਦੇ ਜੇ। ਆਹੋ, ਤੇ ਨਾਲੇ ਉਹ ਆਣ ਕੇ ਫੇਰ ਬੋਲਣਗੇ ਤੇ ਫੇਰ ਸਾਡੀ ਬੇਇੱਜ਼ਤੀ ਹੋਣੀ ਆ।
ਉਹ ਕੁਛ ਨਹੀਂ ਮੰਮੀ ਦਾ ਹਾਲ, ਬੜੀ ਵਾਰੀ ਮੈਂ ਸਮਝਾ ਕੇ ਵੇਖਿਆ, 100 ਵਾਰੀ ਠੀਕਰੀਆਂ ਭਾਲੀਆਂ ਸਿਰ ਦੀਆਂ ਇਹਦੇ ਨਾਲ, ਪਰ ਇਹਨੂੰ ਅਕਲ ਨਹੀਂ ਆਉਂਦੀ।
ਹੁਣ ਤਾਂ ਮੈਂ ਵੀ ਬਥੇਰਾ ਨੂੰ ਕਿਹਾ, ਗੁੱਸੇ ਹੋਈ ਆ, ਪਰ ਉਹਦੇ ਦਿਮਾਗ 'ਚ ਗੱਲ ਬਹੁਤ ਤਾਂ ਹੀ ਇਹਨੇ ਤੇ ਏਦਾਂ ਕਰੀ, ਇਹਨੂੰ ਇੱਕ ਵਾਰੀ ਸਮਝਾ ਦੀ ਪੰਜਾਬੀ ਲਫ਼ਜ਼ਾਂ 'ਚ ਵੀ ਨਾ ਕਲੇਸ਼ ਪਾਓ ਤੇ ਨਾ ਗੱਲ ਕਰੋ ਤੇ ਨਾ ਕਰਵਾਓ।
ਇਹਦੇ ਮਾਂ ਪਿਓ ਨੂੰ ਨਾ ਸੱਦਾਂ ਇੱਕ ਵਾਰੀ ਨਹੀਂ ਤੇ।
ਨਹੀਂ, ਮਾਂ ਪਿਓ ਨੂੰ ਕੀ ਸੱਦਣਾ, ਇੱਕ ਵਾਰੀ ਆਪ ਸਮਝਾ, ਮਾਂ ਪਿਓ ਨੂੰ ਕੀ ਹੁਣ ਦੱਸਣਾ।
ਚਲ ਮੈਂ ਇੱਕ ਵਾਰੀ ਫੇਰ ਜ਼ੋਰ ਲਾ ਕੇ ਵੇਖਣਾ ਵਾ।
ਉਧਰ ਅਸੀਂ ਕਹਿਣ ਡੇ ਵੀ ਉਧਰ ਸੀ ਨਾ ਤੇ ਇੱਧਰ ਤੂੰ ਖਲਾਰਾ ਪਾ ਕੇ ਬਹਿ ਜਾ।
ਪਰ ਮੰਮੀ ਹੁਣ ਕੀ ਕਰੀਏ, ਮਜਬੂਰ ਹੋ ਗਿਆ ਮੈਂ ਵੀ। ਇੱਕ ਵਾਰੀ ਹੁੰਦਾ, ਦੋ ਵਾਰੀ, ਨਿੱਕੀ ਜਿਹੀ ਨਿਆਣੀ ਆ, ਇਹਨੂੰ ਸਮਝ ਨਹੀਂ ਆਉਂਦੀ, ਸਿਆਣੀ ਬਿਆਣੀ ਆ।
ਕੀ ਪਤਾ ਕਿਉਂ ਨੀ ਦਿਮਾਗ ਵਰਤਦੀ। ਮੈਂ ਆਪ ਖੁਦ ਸੁਣਿਆ ਨੂੰ ਦੇ ਪੰਪ ਤੇ ਪੰਪ, ਤੂੰ ਆਪਣੇ ਮਾਂ ਪਿਓ ਨੂੰ ਦੱਸ, ਤੂੰ ਆਪਣੀ ਮੰਮੀ ਨੂੰ ਦੱਸ, ਦੱਸ ਮੰਮੀ ਆਣ ਕੇ ਤੇ ਭਲਾ ਗੁਜ਼ਾਰੂਗੀ ਫਿਰ।
ਖਾਦੇ ਜਾਣ ਨੇ ਦਾਲ ਚੌਲ।
ਆਹੋ ਦੀਦੀ, ਮੈਂ ਕਿਹਾ ਥੋੜੇ ਜਿਹੇ ਖਾਵਾਂ, ਦਿਲ ਹੀ ਕਰਨ ਡਿਆ ਸੀ।
ਮੈਂ ਕਿਹਾ ਤੁਹਾਡੀ ਵੀ ਗੱਲਾਂ ਵਾਹ ਭਈ ਵਾਹ ਹੀ ਆ।
ਕਿਉਂ ਦੀਦੀ, ਹੁਣ ਕੀ ਹੋਇਆ?
ਜਿੱਦਾਂ ਮੈਂ ਤੁਸੀਂ ਕੱਲ ਲੜਨ ਦੇ ਸੀ ਨਾ।
ਹਾਏ ਦੀਦੀ, ਕੀ ਕਰਾਂ, ਲੜਨੋਂ ਹਟਦੇ ਹੀ ਨਹੀਂਗੇ।
ਆਹੋ, ਕਿਉਂ ਨਹੀਂ ਹਾਰਦੇ? ਹੁਣੇ ਤੁਸੀਂ ਘਿਓ ਖਿਚੜੀ ਸੀ, ਤੁਹਾਡਾ ਤੇ ਪਤਾ ਹੀ ਨਹੀਂ ਲੱਗਦਾ। ਉਧਰੋਂ ਮੈਂ ਕਹਿਣ ਡਈ ਵੀ ਫੋਨ ਕਰ ਆਪਣੀ ਮੰਮੀ ਨੂੰ, ਸੱਦ ਲਾ, ਇਹਦਾ ਜਰਾ ਕਿਹਨੂੰ ਕੰਨ ਵਾਂਗੂ ਸਿੱਧਾ ਕਰਕੇ ਜਾਵੇ। ਉਹ ਭਾਵੇਂ ਵਿਚਾਰੀ ਇੱਥੇ ਆ ਜਾਂਦੀ ਤੇ ਮੈਨੂੰ ਤੁਸੀਂ ਬੁਰੇ ਬਣਾ ਦੇਣਾ, ਤੇ ਤੁਸੀਂ ਤੇ ਇਕੱਠੀਆਂ ਰੋਟੀਆਂ ਖਾਣ ਡਏ ਸੀ।
ਦੀਦੀ, ਰੋਟੀ ਕੀ ਖਾਣੀ ਆ, ਤੁਹਾਨੂੰ ਪਤਾ ਕਮੀ ਤੇ ਮੇਰੇ ਵੱਲੋਂ ਹੀ ਰਹਿ ਜਾਂਦੀ, ਮੇਰਾ ਜੀ ਨਹੀਂ ਕਰਦਾ ਲੜਨ ਨੂੰ, ਇਹਨਾਂ ਦਾ ਹੀ ਮੂਡ ਖਰਾਬ ਹੁੰਦਾ 24 ਘੰਟੇ।
ਮੂਡ, ਉਹਨੂੰ ਮੂਡ ਖਰਾਬ ਕਹਿਣਾ ਨਹੀਂ ਕਹਿੰਦੇ, ਉਹਨੂੰ ਸ਼ੱਕ ਕਰਨਾ ਕਹਿੰਦੇ ਆ। ਜਿਹੜਾ ਦਿਮਾਗ ਉਹਦਾ ਖਰਾਬ ਹੋਇਆ ਨਾ, ਉਹ ਸੈੱਟ ਕਰਨ ਵਾਲਾ ਹੋਇਆ ਵਾ, ਜਿਹੜਾ ਤੇਰੇ ਕੋਲ ਹੋਣ ਨਹੀਂ ਡਿਆ।
ਦੀਦੀ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਮੈਨੂੰ ਪਿਆਰ ਕਰਦੇ ਆ ਕਿ ਨਫ਼ਰਤ ਕਰਦੇ ਆ।
ਨਹੀਂ, ਮੈਨੂੰ ਨਹੀਂ ਇਹ ਪਤਾ ਇਹ ਗੱਲ ਦਾ। ਇਹੋ ਜਿਹੇ ਬੰਦੇ ਦਾ ਨਾ ਦਿਮਾਗ ਸਾਈਕੋ ਨਹੀਂ ਹੋਇਆ ਹੁੰਦਾ, ਜਿੱਦਾਂ ਬੰਦਾ ਦਿਮਾਗ ਸ਼ਦਾਈ ਜਿਹਾ ਹੋਇਆ ਹੁੰਦਾ, ਉਹ ਹਾਲ ਵਾ। ਵਿੱਚੇ ਇਹਨੂੰ ਇਨਸਿਕਿਉਰ ਨਹੀਂ ਬੰਦਾ ਫੀਲ ਕਰਨ ਲੱਗ ਜਾਂਦਾ, ਪਤਾ ਨਹੀਂ ਇਹਨੇ ਕਿਹਦੇ ਨਾਲ ਗੱਲ ਕਰ ਲੈਣੀ, ਇਹਨੇ ਪਤਾ ਨਹੀਂ ਕਿੱਥੇ ਚੱਲ ਜਾਣਾ। ਆਹ ਹਿਸਾਬ ਵਾ ਉਹਦਾ ਹੋਇਆ ਪਿਆ ਹੁਣ ਤੇ, ਦਿਮਾਗ ਖਰਾਬ ਵਾ। ਵਿੱਚੋਂ ਚੰਗਾ ਹੋ ਜਾਂਦਾ ਤੇ ਵਿੱਚੋਂ ਹੀ ਮੰਦਾ ਹੋ ਜਾਂਦਾ।
ਮੈਂ ਵੀ ਫਿਰ ਦੀਦੀ ਸੁੱਟਤਾ ਸੀ ਫੋਨ ਗਾੜੀ। ਮੈਂ ਕਿਹਾ ਰੱਖ ਲਓ ਫੋਨ, ਮੇਰੇ ਪੇਕਿਆਂ ਦਾ ਉਹ ਫੋਨ ਤੇ ਆਪੇ ਜਵਾਬ ਦੇ ਲਿਓ ਹੁਣ ਤੁਸੀਂ।
ਤੇ ਫੋਨ
ਮੈਂ ਨਹੀਂ ਚੁੱਕਦੀ ਚੱਕਦੀ, ਨਾ ਮੈਂ ਰੱਖਣਾ ਹੀ ਆ।
ਆਉਣਾ ਆਉਣ ਕਿਹਦਾ ਡਿਆ ਏ ਫੋਨ?
ਮੰਮੀ ਦਾ ਆਉਂਦਿਆ ਸੀ, ਮੈਂ ਲਿਖਿਆ ਸੀ ਮੰਮੀ ਦੇ ਨੰਬਰ ਤੇ ਬੈਸਟ ਫਰੈਂਡ, ਤੇ ਉਹੋ ਹੀ ਫਿਰ ਦਿਮਾਗ ਉੱਥੇ ਹੀ ਜਾ ਕੇ ਵੜਿਆ।
ਓਹੋ, ਉਹਨੇ ਵੇਖਿਆ ਹੋਣਾ ਨਾ ਬੈਸਟ ਫਰੈਂਡ ਲਿਖਿਆ ਤੇ ਕੀ ਪਤਾ ਕਿਹੜਾ ਕਾਲਜ ਟਾਈਮ ਦਾ ਫਰੈਂਡ ਨਹੀਂ ਹੋਣਾ ਇਹਦਾ, ਤੇ ਅਗਲੇ ਨੇ ਉਸ ਵੇਲੇ ਫੋਨ ਫੜ ਲਿਆ ਹੋਣਾ ਆਣ ਕੇ।
ਨਾਲੇ ਮੈਂ ਸ਼ਦੈਣ ਆ, ਜੇ ਮੇਰਾ ਉੱਥੇ ਫਰੈਂਡ ਹੁੰਦਾ ਤੇ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਸੀ। ਆਪਾਂ ਤੇ ਵਿਆਹ ਕਰਾਇਆ ਮੰਮੀ ਡੈਡੀ ਦੇ ਆਖੇ ਲਾ ਕੇ। ਬਾਕੀ ਦੀਦੀ ਮੈਨੂੰ ਨਹੀਂ ਪਸੰਦ ਹੈਗਾ, ਹੁਣ ਜਦੋਂ ਆਊਗਾ ਫੋਨ ਤੇ ਆਪੇ ਚੁੱਕ ਲੈ, ਮੈਂ ਵੀ ਨਹੀਂ ਕੱਲ ਦਾ ਫੋਨ ਕੀਤਾ।
ਮੈਂ ਹਿਸਾਬ ਲਾਇਆ ਗੁਰਮੀਤ, ਇੱਲ ਵਾਂਗੂ ਨਾ ਤੇਰੇ ਵੱਲ ਹੀ ਅੱਖ ਰੱਖ ਛੱਡਦਾ ਵਾ।
ਆਹੋ ਦੀਦੀ, ਮੈਨੂੰ ਲੱਗਦਾ ਕਿ ਹੋਰ ਕੰਮ ਦੇ ਵਿੱਚ ਧਿਆਨ ਹੀ ਨਹੀਂ ਹੈਗਾ। ਮੈਨੂੰ ਸਮਝ ਨਹੀਂ ਆਉਂਦੀ, ਮੈਂ ਚੇਤਾ ਚੁੱਤਾ ਭੁੱਲਾਂ ਹੁੰਦਾ ਆਪਣੇ ਕੰਮ ਕਿੱਥੋਂ ਆ ਜਾਂਦੇ ਆ।
ਮੇਰੇ ਵਰਗੀ ਦੇ ਬੰਦਾ ਇਹੋ ਜਿਹਾ ਪੱਲੇ ਪਿਆ ਹੁੰਦਾ ਨਾ ਤੇ ਸਿੱਧਾ ਕਰ ਦੇਣਾ ਸੀ ਮੈਂ ਤੀਰ ਵਾਂਗ, ਉਹ ਤੇਰੇ ਕੋ ਨਹੀਂ ਕੁਛ ਸਰਦਾ।
ਦੀਦੀ ਮੈਨੂੰ ਹੱਲ ਦੱਸ ਦੇ ਹਾਂ ਫਿਰ ਕਰਨ ਦਾ ਸਿੱਧਾ।
ਆਹੋ, ਹੱਲ ਮੇਰੇ ਕੋ ਪੁੱਛ ਲੈ ਤੇ ਮੰਮੀ ਮੇਰੇ ਦੁਆਲੇ ਹੋ ਜੇ। ਉਹ ਅੱਗੇ ਮੇਰੇ ਦੁਆਲੇ ਹੋਣ ਡਈ, ਉਹਨੇ ਸੁਣ ਲਿਆ ਕਿਤੇ ਵੀ ਤੂੰ ਹੀ ਮੱਤਾ ਦਿੰਨੀ ਆ। ਆਪਣੇ ਦਿਮਾਗ ਨਾਲ ਸੋਚ, ਆਪਣੀ ਜ਼ਿੰਮੇਵਾਰੀ ਆਪ ਲੈਣੀ ਸਿੱਖ। ਕਿੱਦਾਂ ਰਹਿਣਾ ਸਹੁਰਿਆਂ ਦੇ ਘਰ ਇਹ ਵੀ ਪਤਾ ਹੋਣਾ ਚਾਹੀਦਾ ਬੰਦੇ ਨੂੰ। ਨਿਰਾ ਪੁਰਾ ਇਹ ਨਹੀਂ ਡੰਗਰਾਂ ਵਾਂਗੂ ਪਕਾ ਲਿਆ ਤੇ ਖਾ ਲਿਆ ਤੇ ਸੌਂ ਲਿਆ ਬਸ।
ਹਾਏ ਦੀਦੀ, ਇੱਕੋ ਰੋਟੀ ਖਾਧੀ ਆ ਤੇ ਚੌਲ ਖਾਣ ਲੱਗੀ ਥੋੜੇ ਜਿਹੇ।
ਰੋਟੀ ਖਾਣ ਦੀ ਨਹੀਂ ਗੱਲ ਕਰਨ ਡਈ ਵੀ ਡੰਗਰ ਹੀ ਹੁੰਦਾ ਜਿਹਨੂੰ ਅਤਾ ਪਤਾ ਹੀ ਨਹੀਂ ਆਲੇ ਦੁਆਲੇ ਦਾ, ਡੰਗਰਾਂ ਨਾਲੋਂ ਘੱਟ ਨਹੀਂ ਹੁੰਦਾ। ਤੈਨੂੰ ਵੀ ਪਤਾ ਘੱਟ ਹੀ ਆ।
ਚੱਲ ਦੀਦੀ, ਹਾਊ ਜੋ ਹਾਊ, ਮੈਂ ਫੋਨ ਹੀ ਨਹੀਂ ਚੁੱਕਣਾ ਹੁਣ, ਫਿਰ ਸ਼ੱਕ ਕਿੱਥੋਂ ਕਰ ਲੂ ਮੇਰੇ ਤੇ।
ਏਦਾਂ ਥੋੜੀ ਹੁੰਦਾ ਵਾ, ਫੋਨ ਤੇ ਤੈਨੂੰ ਲੈ ਕੇ ਦਿੱਤਾ ਤੇ ਤੂੰ ਕਿਉਂ ਨਹੀਂ ਚੁੱਕਣਾ ਆਪਣਾ ਫੋਨ? ਆਪਣੇ ਕਬਜ਼ੇ 'ਚ ਰੱਖ। ਏਦਾਂ ਤੇ ਫਿਰ ਵਾਧਾ ਵਾਧਾ ਵੱਧ ਹੀ ਜਾਊਗਾ ਟੁੱਟੇ ਛਿੱਤਰ ਵਾਂਗੂ।
ਮੈਂ ਦੀਦੀ ਦੁਖੀ ਬੜੀ ਹੋ ਗਈ ਇਹਨਾਂ ਦੀਆਂ ਗੱਲਾਂ ਤੋਂ।
ਚੌਲ ਭਗਰ ਭਗਰ ਖਾਈ ਜਾਣ ਡਈ ਆ, ਦੁੱਖ ਤੇ ਕਿਸੇ ਪਾਸੇ ਦਿਖਦਾ ਨਹੀਂ ਮੈਨੂੰ ਇਹਦਾ। ਉਹਦੇ ਨਾਲ ਹੋ ਜਾਂਦੀ ਤੇ ਉਹਦੇ ਵੱਲ ਦੀ ਹੋ ਜਾਂਦੀ ਆ, ਮੇਰੇ ਲਾਗੇ ਖਲੋ ਜਾਂਦੀ ਤੇ ਮੇਰੇ ਵੱਲ ਦੀ ਹੋ ਜਾਂਦੀ। ਇਹਦਾ ਦਿਮਾਗ ਵੀ ਖੋਤਾ ਹੀ ਆ।
ਨਹੀਂ, ਮਾਂ ਪਿਓ ਨੂੰ ਦੱਸਿਆ ਤਾਂ ਉਹਨਾਂ ਕਹਿਣਾ ਕੁੜੀਏ ਤੂੰ ਬੈਗ 'ਚ ਪਾ ਕੱਪੜੇ ਤੇ ਚੱਲ ਜਾ, ਫਿਰ ਲੋਕਾਂ ਦਾ ਹਾਸੋਆ ਨਾ ਹੋਣਾ ਇੱਥੇ।
ਆਹ ਕੋਈ ਸਮਝ ਹੀ ਨਹੀਂ ਆਉਂਦੀ ਇਹਨੂੰ ਕੀ ਕਰਦੀ ਤੇ ਕੀ ਨਹੀਂ ਕਰਦੀ ਇਹ।
ਕੁਛ ਨਹੀਂ ਹਾਲੇ ਦਾ, ਮੈਂ ਨਾ ਬੜਾ ਕਹਿ ਕੇ ਹਟ ਗਿਆ। ਕਈ ਵਾਰੀ ਕਹਿਣਾ ਕਿ ਦਫਾ ਕਰ ਨੂੰ ਕਹਿਣਾ ਨਹੀਂ, ਪਰ ਫਿਰ ਮੈਨੂੰ ਮਜਬੂਰ ਹੋ ਕੇ ਕਹਿਣਾ ਪੈਂਦਾ ਵਾ ਕਿ ਬਲਜੀਤ ਇਹੋ ਜਿਹੇ ਕੰਮ ਨਾ ਕਰਿਆ ਕਰ, ਨਾ ਕਰਿਆ ਕਰ। ਪਰ ਉਹ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਉਹਨੂੰ ਪਤਾ ਹੀ ਨਹੀਂ ਲੱਗਦਾ।
ਮੇਰਾ ਤੇ ਤੇਰੇ ਮਗਰੋਂ ਨਾ ਦਿਮਾਗ ਹੀ ਖਰਾਬ ਕਰ ਛੜਿਆ ਗੱਲਾਂ ਕਰ ਕਰਕੇ।
ਮੈਂ ਤਾਂ ਮੰਮੀ ਅੱਗੇ ਪਛਤਾਵਾਂ, ਮੈਂ ਗਲਤੀ ਕੀਤੀ ਮੰਮੀ ਨੂੰ ਨਾਲ ਲੈਣਾ, ਜਗ੍ਹਾ ਤੇ ਇੱਕ ਜਣੇ ਦੀ ਹੈਗੀ ਸੀ ਤੇ ਮਜ਼ੇ ਨਾਲ ਜਾਣੇ ਦਰਸ਼ਨ ਮੇਲੇ ਕਰ ਆਉਣੇ।
ਮੈਂ ਤੇ ਇਹਨਾਂ ਦੇ ਸਿਆਪੇ ਦੇ ਮਾਰੇ ਨਹੀਂ ਗਈ, ਇਹਨਾਂ ਦੀ ਤਾਂ ਲੜਾਈ ਰਹਿੰਦੀ ਆ, ਕਦੀ ਉਹ ਲੜ ਪੈਂਦੇ ਆ, ਕਦੀ ਇਹ ਲੜ ਪੈਂਦੀ। ਮੈਂ ਤਾਂ ਲੱਕੋ ਫਾਹੇ ਆਈ ਆਂ। ਇਹਨਾਂ ਦੇ ਵਿੱਚ ਤੇ ਮੈਂ ਪਿਸੀ, ਮੈਂ ਸੋ ਕਿਤੇ ਜਾ ਨਹੀਂ ਸਕਦੀ, ਆ ਨਹੀਂ ਸਕਦੀ।
ਪਰ ਮੰਮੀ ਕਸੂਰ ਤੇ ਮਣੀ ਦਾ ਵੀ ਹੈਗਾ ਵਾ। ਮਣੀ ਮੌਕਾ ਦਿੰਦਾ ਵਾ ਉਹਨੂੰ ਬੋਲਣ ਦਾ, ਉਹ ਫੇਰ ਹੀ ਬੋਲਦੀ ਹੈ। ਇਹਨੂੰ ਕਾਹਦਾ ਸ਼ੱਕ ਚੜਿਆ ਵਾ ਉੱਤੇ
ਹਾਂ, ਸ਼ਦਾਈ ਤੇ ਉਹ ਵਾ ਆਪ ਹੀ ਸ਼ਦਾਈ ਤੇ ਉਹ ਵਾ। ਪਰ ਕੀ ਕਰਾਂ,
ਕਿ ਇਹਨਾਂ ਲਾਵਾਂ ਲਈਆਂ, ਇਹਨੂੰ ਇਹ ਨਹੀਂ ਪਤਾ ਕਿ ਮੇਰੀ ਜਨਾਨੀ ਆ, ਮੇਰੇ ਨਾਲ ਉਹ ਸਹੀ ਤਰੀਕੇ ਨਾਲ ਰਹਿੰਦੀ ਆ, ਘਰੇ ਰਹਿੰਦੀ, ਕਿਤੇ ਬਾਹਰ ਨਹੀਂ ਜਾਂਦੀ। ਜੇ ਕਿਤੇ ਜਾਣਾ ਹੋਵੇ ਤੈਨੂੰ ਪੁੱਛ ਕੇ ਤੈਨੂੰ ਨਾਲ ਖੜਦੀ ਆ।
ਪਰ ਰਘਬੀਰ ਉਹ ਤਾਂ ਪੁੱਛਦੀ ਆ, ਇਹਨੂੰ ਕੀ ਪਤਾ ਕੀ ਇਹਦੇ ਦਿਮਾਗ 'ਚ ਕੀੜਾ ਵੜਿਆ ਇਹਦੇ 'ਚ।
ਕੀ ਪਤਾ ਕਿਹੜਾ ਤੇ ਸ਼ੱਕ ਦਾ ਕੀੜਾ ਬੜਾ ਏਡਾ ਦਾ ਮੋਟਾ ਦਿਮਾਗ ਹੋਇਆ ਵਾ।
ਆਹੋ, ਬਥੇਰਾ ਨੂੰ ਮੈਂ ਸਮਝਾਉਂਦੀ, ਫੋਨ ਹੀ ਆਉਂਦਾ ਤਾਂ ਤੜਫ ਕੇ ਮਰ ਜਾਂਦਾ, ਫੋਨ ਹੀ ਆਉਂਦਾ ਤਾਂ ਤੜਫ ਕੇ ਮਰ ਜਾਂਦਾ।
ਕਿ ਦੱਸ ਮੰਮੀ, ਹੁਣ ਭੈਣ ਭਰਾਵਾਂ ਵਾਲੇ ਰਿਸ਼ਤੇਦਾਰਾਂ ਵਾਲੇ ਫੋਨ ਤੇ ਉਹਦਾ ਆਉਣਾ ਹੀ ਹੈ ਤੇ ਉਹਨੇ ਗੱਲ ਵੀ ਕਰਨੀ ਹੈ।
ਤੇ ਕੀ ਪਤਾ ਕਿਉਂ ਵਹਿਮ ਕਰਨ ਲੱਗ ਪਿਆ ਇੰਨਾ ਇਹ।
ਮੇਰੇ ਹਿਸਾਬ ਨਾਲ ਮੇਰੇ ਮਨ ਚ ਕੋਈ ਚੋਰ ਵਾ ਮਣੀ ਦੇ ਚ ਵੀ, ਕਿ ਜਿਹੜਾ ਇਹ ਸ਼ੱਕ ਕਰਦਾ ਉੱਤੇ।
ਹਾਂ, ਕੀ ਪਤਾ ਹੁਣ ਕੀ ਕਰ ਹੋਊਗਾ ਕੋਈ, ਕਿਹੜਾ ਦੱਸਦਾ ਵਾ।
ਪਹਿਲਾਂ ਮੈਂ ਤਾਂ ਨਾ ਇੱਕ ਵਾਰੀ ਇਹਨੂੰ ਪੁੱਛੀ ਮਣੀ ਨੂੰ ਕਿ ਬਿਮਾਰੀ ਕੀ ਹੈ ਤੈਨੂੰ?
ਮੈਂ ਇੱਕ ਦਿਨ ਪੁੱਛਿਆ ਹੀ ਬਥੇਰਾ, ਨਹੀਂ ਮੰਨਦਾ। ਇਹਦਾ ਪੁਆੜਾ ਇਹਦਾ ਪੁਆੜਾ ਏਦਾਂ ਹੀ ਕਰਦਾ, ਬਾਹਰ ਨੂੰ ਦੌੜ ਗਿਆ।
ਨਹੀਂ ਪਵਾੜਾ ਜਿਹਾ ਕੋਈ ਇਹਦਾ ਵਾ ਫੇਰ
ਹਾਂ ਹਾਂ, ਫੇਰ ਪਤਾ ਲੱਗੂਗਾ ਨਾ।
ਕਿ ਸਿਆਣੇ ਆਂਦੇ ਆ ਕਿ ਜਨਾਨੀ ਨੂੰ ਜਿੰਨੀ ਰਿਸਪੈਕਟ ਦਓਗੇ ਨਾ, ਉਹਨੂੰ ਚਾਰ ਗੁਣਾ ਵੱਧ ਜਨਾਨੀ ਰਿਸਪੈਕਟ ਦਿੰਦੀ ਹੈ ਬੰਦੇ ਨੂੰ। ਤੇ ਜੋ ਜਨਾਨੀ ਨੂੰ ਓਏ ਓਏ ਕਰਕੇ ਕੂਣਾ, ਫਿਰ ਅਗਲੀ ਨੇ ਆਖਿਆ ਕਿ ਉਦਾਂ ਜਿਹੜੇ ਖੂਹ 'ਚ ਆਵਾਜ਼ ਮਾਰੀ ਤੇ ਖੂਹ 'ਚ ਉਦਾਂ ਦੀ ਬਾਹਰ ਹੀ ਬਾਹਰ ਆਉਣੀ ਹੈ।
ਉਦਾਂ ਦੀ ਨਿਕਲਣੀ ਆ।
ਪਰ ਇਹਨਾਂ ਨੂੰ ਸਮਝ ਨਹੀਂ ਆਉਂਦੀ ਲੈ ਵੀ ਕਿਸੇ ਨੂੰ ਵੀ।
ਕੀ ਪਤਾ ਇਹਨੂੰ ਦਿਮਾਗ ਨੂੰ ਕੀ ਹੋ ਗਿਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਦੀ। ਚਲੋ ਕੋਈ ਨੀ, ਤੂੰ ਇੱਕ ਵਾਰੀ ਕਹਿ ਕੇ ਵੇਖ ਲਈ ਉਹਨੂੰ ਵੀ।
ਚਲੋ ਵੇਖਦੇ ਆ ਕੀ ਆਂਦੇ ਆ ਹੁਣ। ਫੋਨ ਹੀ ਚਲਾਈ ਜਾਣੇ ਆ ਹੁਣ।
ਨਹੀਂ ਵੇਖ ਲਓ, ਆਜੋ ਵੇਖ ਲਓ ਕੀ ਵੇਖਣ ਦੀ, ਕਿਹਦੇ ਨਾਲ ਗੱਲ ਕਰਨੀ, ਤੁਸੀਂ ਵੀ ਕਰ ਵੇਖ ਲਓ।
ਮੈਨੂੰ ਨਹੀਂ ਇਹੋ ਜਿਹੇ ਸ਼ੌਂਕ ਹੈਗੇ।
ਆਹੋ, ਤੁਹਾਨੂੰ ਨੀ ਸ਼ੌਂਕ ਹੈਗੇ।
ਤੇ ਤੂੰ ਜੇ ਮੈਂ ਚਲੀ ਗਿਆ ਗੁਰੂ ਘਰ, ਮੈਨੂੰ ਕੋਈ ਫਿਕਰ ਫਾਕਾ ਨਹੀਂ, ਘਰ ਦਾ ਸਾਰਾ ਕੰਮ ਮਣੀ ਨੇ ਸਾਂਭ ਲਿਆ।
ਹਾਂ,
ਤੇ ਤੈਨੂੰ ਕਾਹਦੀ ਪਰੇਸ਼ਾਨੀ ਹੈ? ਤੂੰ ਕਿਉਂ ਉਹਦੀ ਘਰ ਦੀ ਨੂੰ ਬਾਰ-ਬਾਰ ਕਹਿੰਦੀ ਆਪਣੇ ਪੇਕੇ ਸੱਦ, ਪੇਕੇ ਸੱਦ?
ਮੈਨੂੰ ਕਾਹਦੀ ਪਰੇਸ਼ਾਨੀ ਆ? ਪਰੇਸ਼ਾਨੀ ਤੇ ਉਹਨੂੰ ਇਕੱਲੇ ਨੂੰ ਹੀ ਆ, ਜਿਹੜਾ ਸਾਰੇ ਪਿੰਡ ਦਾ ਉਹਨੇ ਚੁੱਕਿਆ ਵਾ ਮੋਢਿਆਂ ਤੇ ਲਾਣਾ ਬਾਣਾ। ਕੰਮ ਉਹ ਸਵਾਹ ਕਰਦਾ ਵਾ? ਕੀ ਕੰਮ ਕਰਦਾ? ਕਿਹਨੇ ਤੁਹਾਨੂੰ ਦੱਸ ਦਿੱਤਾ ਵੀ ਸਾਰਾ ਕੰਮ ਉਹ ਕਰਦਾ?
ਮੰਮੀ ਕਹਿੰਦੀ ਪੱਠਾ ਦਿੱਤਾ ਸਾਰਾ ਉਹਨੇ ਪਾਇਆ ਮਗਰੋਂ।
ਕਿਤੇ ਡੰਗ ਸਵਾਹ ਸੱਤਾਂ ਚੁੱਲ੍ਹਿਆਂ ਦੀ, ਕਿਤੇ ਤੂੜੀ ਨਹੀਂ ਪਾਈ, ਕਿਤੇ ਉਹਨਾਂ ਨੂੰ ਹਰਿਆ ਨਹੀਂ ਪਾਇਆ।
ਹਾਂ,
ਜਿਹੜਾ ਤੁਸੀਂ ਵੱਢ ਕੇ ਕੁਤਰ ਕੇ ਚੱਲ ਗਏ ਨਾ, ਉੱਥੇ ਹੀ ਸੜ ਚੱਲਿਆ ਸੀ। ਫਿਰ ਮੈਂ ਜੋ ਧਾਰ ਕੱਢਣ ਗਈ ਤੇ ਉਸ ਤਰ੍ਹਾਂ ਹੀ ਕਿਤੇ ਖੁਰਲੀਆਂ ਓਦਾਂ ਖਾਲੀ ਪਈਆਂ, ਥੱਲੇ ਗੋਹਾ ਇਕੱਠਾ ਕਰਨ ਵਾਲਾ ਪਿਆ। ਫਿਰ ਸਾਰਾ ਗੋਹਾ ਗੂਹਾ ਇਕੱਠਾ ਕੀਤਾ, ਤੂੜੀ ਤੰਦ ਪਾਇਆ, ਧਾਰਾਂ ਕੱਢੀਆਂ ਤੇ ਫਿਰ ਜਾ ਕੇ ਨਹਾਤਾ ਮੈਂ। ਕਿਤੇ ਇੰਨੀ ਮੇਰੇ ਕੋਲ ਸਮੈਲ ਆਉਣ ਲੱਗ ਪਈ ਤੇ ਸਵਾਹ ਕਰਦਾ ਜੇ। ਮੰਮੀ ਏਦਾਂ ਕਰੋ, ਮੈਡਲ ਲਿਆ ਕੇ ਪਾਓ ਇਹਦੇ ਗਲ 'ਚ ਤੇ ਸਨਮਾਨਿਤ ਕਰੀਏ ਇਹਨੂੰ।
ਉਹ ਸਨਮਾਨ ਕੀ ਕਰਨਾ ਮੰਮੀ ਹੋਰ ਕੋ ਦੱਸੀ ਜਾਂਦੀ, ਤੂੰ ਹੋਰ ਕੋ ਦੱਸੀ, ਮੈਨੂੰ ਤੇ ਸਮਝ ਨਹੀਂ ਆਉਂਦਾ ਸੱਚਾ ਕਿਹੜਾ ਤੇ ਝੂਠਾ ਕਿਹੜਾ ਤੁਹਾਡੇ ਚੋਂ।
ਨਹੀਂ, ਮੈਂ ਹੀ ਝੂਠੀ ਆ, ਕਰ ਲਓ ਮੇਰੇ ਤੇ ਵੀ ਸ਼ੱਕ ਹੁਣ।
ਪਤਾ ਗੱਲ ਕੀ ਹੈ ਬਲਜੀਤ, ਸਿਆਣੇ ਬਣੀ ਦਾ ਵੀ ਦਾ ਵਾ, ਘਰ 'ਚ ਸ਼ਾਂਤੀ ਹੋਣੀ ਜ਼ਰੂਰੀ ਆ।
ਆਹ
ਤੁਸੀਂ ਤਾਂ ਬਸ ਐਂ ਘਰ ਨੂੰ ਨਾ ਸਿਰ ਤੇ ਚੁੱਕਿਆ ਵਾ ਸਾਰੇ ਜਣੇ ਰਲ ਮਿਲ ਕੇ, ਨਾ ਤੂੰ ਘੱਟ ਕਰਦੀ ਤੇ ਨਾ ਮਣੀ ਘੱਟ ਕਰਦਾ ਵਾ।
ਤੇ ਨਿਰਾ ਹੀ ਦੁੱਧ ਪਾਇਆ ਵਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਆ?
ਬਸ ਠੀਕ ਆ, ਵਧੀਆ। ਤੂੰ ਸੁਣਾ ਰਾਜਵਿੰਦਰ, ਕਿੱਧਰ ਆਈ?
ਮੈਂ ਵੀ ਵਧੀਆ, ਠੀਕ ਠਾਕ ਆ। ਚਾਹ ਰੱਖੀ ਆ?
ਚਾਹ ਰੱਖੀ ਬਣੀ ਸੀ ਤੇ ਨਿਰਾ ਹੀ ਦੁੱਧ ਪਾਇਆ ਸੀ ਤੇ ਮੈਂ ਚੱਲ ਘੁੱਟ ਗਰਮ ਕਰਕੇ ਲੈਣੀ, ਠੰਡ ਆ।
ਆਓ ਪੀ ਲੋ ਪੀ ਲੋ।
ਹਾਂ,
ਮੈਂ ਤੇ ਤੁਹਾਡੇ ਵੱਲ ਆਈ ਸੀ, ਆ ਗਵਾਂਢੀਆਂ ਦੀ ਗੱਲ ਸੁਣੀ ਆ?
ਰੌਲਾ ਤੇ ਪੈਂਦਾ ਸੀ ਪਰ ਮੈਂ ਸੁਣਿਆ ਕੁਛ ਨਹੀਂ।
ਕਿਉਂ, ਪਤਾ ਹੀ ਨਹੀਂ ਲੱਗਾ ਤੁਹਾਨੂੰ ਕੀ ਹੋਇਆ ਵਾ?
ਨਾ ਨਾ, ਮੈਂ ਬਾਹਰ ਨਾ ਨਿਕਲਾਂ ਨਾ ਜਾਵਾਂ, ਮੈਨੂੰ ਪਤਾ ਹੀ ਨਹੀਂ।
ਮਾੜਾ ਮੋਟਾ ਬਾਹਰ ਨਿਕਲਿਆ ਕਰੇ, ਤੈਨੂੰ ਵੀ ਪਤਾ ਲੱਗਿਆ ਕਰੇ ਆਂਢ ਗੁਆਂਢ ਕੀ ਬਣਦਾ ਈ ਓ।
ਉਹ ਤਾਂ ਗੱਲ ਠੀਕ ਆ, ਮੈਂ ਨਿਕਲਦੀ ਨਹੀਂ।
ਪਤਾ ਨਹੀਂ ਤੂੰ ਵੀ ਘਰੇ ਵੜੀ ਕੀ ਕਰਦੀ ਰਹਿੰਦੀ ਆ। ਦੱਸਾਂ ਤੈਨੂੰ ਕੀ ਹੋਇਆ ਈ ਉਧਰ?
ਆਹੋ ਸੱਚ, ਮੈਨੂੰ ਗੱਲ ਤੇ ਦੱਸ ਹੋਇਆ ਕੀ?
ਹੁਣਾ ਕੀ ਆ, ਫੋਨ ਰੱਖੀ ਫਿਰਦੀ ਸੀ ਨਾ, ਪਤਾ ਨਹੀਂ ਹੁਣ ਆਪਣੀ ਮਾਂ ਨੂੰ ਲਾਉਂਦੀ ਸੀ ਤੇ ਪਤਾ ਨਹੀਂ ਭਰਾ ਨੂੰ ਲਾਉਂਦੀ ਸੀ। 24 ਘੰਟੇ ਤੇ ਕੰਨ ਨੂੰ ਫੋਨ ਚੰਬੇੜ ਛੱਡਦੀ ਸੀ, ਜਦੋਂ ਵੇਖ ਲੋ ਫੋਨ ਤੇ ਹੀ ਲੱਗੀ ਰਹਿੰਦੀ ਸੀ।
ਅੱਛਾ,
ਤੇ ਕਿਤੇ ਕੋਠੇ ਤੇ ਫੋਨ ਸੁਣਦੀ ਸੀ ਤੇ ਪ੍ਰਾਹੁਣੇ ਨੇ ਵੇਖ ਲਿਆ ਫੋਨ ਸੁਣਦੀ ਨੂੰ ਤੇ ਮਾਰੀ ਕੋਠੇ ਤੋਂ ਚੱਕ ਕੇ ਥੱਲੇ।
ਹਾਂ।
ਤੂੰ ਕਾਹਦੀ ਸੋਚੇ ਪੈ ਗਈ ਆ?
ਸੋਚ ਨਹੀਂ, ਮੈਂ ਆਖਣੀ ਦੱਸ ਉਹਨੇ ਪੁੱਛਿਆ ਹੀ ਨਹੀਂ, ਕੋਠੇ ਤੇ ਸੁੱਟਤੀ।
ਹੋਰ ਚੁੱਕ ਕੇ ਥੱਲੇ ਮਾਰੀ ਆ ਕਿ ਹੁਣ ਪਤਾ ਨਹੀਂ ਲੱਤਾਂ ਬਾਹਾਂ ਟੁੱਟ ਗਈਆਂ ਕਿ ਬਚ ਗਈਆਂ, ਰੌਲਾ ਰੱਪਾ ਇੰਨਾ ਪੈਣ ਡਿਆ ਸੀ।
ਦੱਸ ਗੱਲ ਤੇ ਉਤਰਾ ਮਾੜੀ ਆ, ਹੁਣ ਪਤਾ ਨਹੀਂ ਉਹਦੇ 'ਚ ਕਸੂਰ ਆ ਕਿ ਜਾਂ ਇਹਨੇ ਜਾਣ ਕੇ ਸੁੱਟ ਦਿੱਤੀ ਆ, ਹਨਾ, ਇਹ ਤੇ ਪਤਾ ਨਹੀਂ।
ਉਹ ਤੇ ਹੁਣ ਰੱਬ ਹੀ ਜਾਣਦਾ ਕਿਹਦੇ 'ਚ ਕਸੂਰ ਆ ਤੇ ਕਿਹਦੇ 'ਚ ਨਹੀਂ ਆ।
ਸਹੀ ਗੱਲ ਆ।
ਮੈਂ ਤੇ ਆਈ ਸੀ, ਮੈਂ ਚੱਲ ਦੀਦੀ ਨਾਲ ਗੱਲ ਕਰਕੇ ਆਉਣੀ ਆ। ਚੱਲ ਠੀਕ ਆ, ਫਿਰ ਮੈਂ ਚੱਲਦੀ ਆ।
ਨਹੀਂ ਨਹੀਂ, ਬਹਿ ਜਾ, ਮੈਂ ਚਾਹ ਗਰਮ ਧਰੀ ਆ, ਆਪਾਂ ਪੀ ਲਈਏ ਘੁੱਟ ਘੁੱਟ।
ਨਹੀਂ, ਚਾਹ ਦਾ ਕੀ ਪੀਣਾ ਵਾ, ਮੈਂ ਜਾਵਾਂ ਹੁਣ, ਸਾਰਾ ਕੰਮ ਧੰਦਾ ਪਿਆ ਵਾ।
ਓਦਾਂ ਨਾ ਰਾਜਵਿੰਦਰ ਇੱਕ ਗੱਲ ਹੈਗੀ ਆ, ਤੈਨੂੰ ਗੱਲ ਪਚਦੀ ਨਹੀਂ ਜਿੰਨਾ ਚਿਰ ਤੂੰ ਦੱਸ ਨਾ ਜਾਵੇਂ।
ਭਜਨੀ ਕੀ, ਮੈਂ ਤੇ ਆਪ ਗੈਸ ਜਿਹੀ ਹੋਈ ਫਿਰਦੀ ਸੀ ਤੇ ਮੈਂ ਦੀਦੀ ਵੱਲ ਜਾਂਦੀ ਆ, ਇਹਨੇ ਤਾਂ ਪਤਾ ਨਹੀਂ ਕਿੱਦਣ ਘਰੋਂ ਬਾਹਰ ਨਿਕਲਣਾ ਤੇ ਕਿੱਦਣ ਨਹੀਂ। ਤੂੰ ਤੇ ਦੀਦੀ ਅੰਦਰ ਹੀ ਸ਼ਹੀਦੀਆਂ ਪਾ ਚੱਲੀ ਆ।
ਕੋਈ ਗੱਲ ਨਹੀਂ, ਨਿਕਲਿਆ ਕਰੂੰਗੀ ਬਾਹਰ, ਵੇਖ ਲਾ ਹੁਣ ਗੁਆਂਢ ਕੀ ਬਣ ਗਿਆ।
ਤੇ ਗਵਾਂਢ ਕੀ ਬਣ ਗਿਆ? ਗਵਾਂਢ ਤਾਂ ਜੋ ਬਣਿਆ ਬਣਿਆ ਹੀ ਆ, ਤੂੰ ਵੀ ਕਿਤੇ ਬਾਹਰ ਅੰਦਰ ਨਿਕਲਿਆ ਕਰ। ਇੰਨਾ ਚੰਗਾ ਭਾਜੀ ਆ, ਉਹ ਤੇ ਵਿਚਾਰਾ ਤੈਨੂੰ ਨਾ ਕੁਛ ਕਵੇ ਨਾ ਕੁਛ ਹੋਰ, ਤੇ ਬੰਦਾ ਕਿਤੇ ਆਂਢ ਗੁਆਂਢ ਜਾਂਦਾ, ਕਿਤੇ ਬਹਿੰਦਾ ਖਲੋਂਦਾ ਵਾ, ਫੇਰ ਹੀ ਜਾਣ ਪਛਾਣ ਭੋਰਾ ਵੱਧਦੀ ਆ।
ਨਹੀਂ ਆਂਦਾ ਤੇ ਨਹੀਂ ਮੈਨੂੰ ਕੁਛ ਵੀ ਮਨੀ ਵੀ।
ਚਲ ਠੀਕ ਆ, ਫਿਰ ਮੈਂ ਚੱਲਦੀ ਆ।
ਚੱਲ ਨਹੀਂ ਪੀਣੀ ਤੇ ਕੋਈ ਨਹੀਂ, ਫਿਰ ਮੈਂ ਪੀ ਲਾਂ ਘੁੱਟ। ਹੈਂ, ਕੋਠੇ ਤੋਂ ਸੁੱਟਤੀ? ਹਾਏ ਹਾਏ, ਮੈਂ ਚੁੱਪ ਕੀਤੀ ਰਹੀ, ਚੰਗਾ ਹੋਇਆ। ਜਿੱਦਾਂ ਮੈਂ ਭੈਣ ਦਾ ਨੰਬਰ ਕੱਟਤਾ ਸੀ, ਭਾਵੇਂ ਮੈਨੂੰ ਵੀ ਕੋਠਿਓਂ ਸੁੱਟ ਦਿੰਦਾ। ਹਾਏ ਬਾਬਾ, ਇਹ ਮੈਨੂੰ ਲੱਗਦਾ ਬੰਦੇ ਸਾਰੇ ਹੀ ਆਂਢ ਗੁਆਂਢ ਇਦਾਂ ਦੇ ਆ। ਕੀ ਬਣਨ ਡਿਆ ਮੇਰੇ ਨਾਲ ਵੀ। ਚੱਲ ਛੱਡ ਖਹਿੜਾ, ਚਾਹ ਪੀ, ਫੋਨ ਤੇ ਹੁਣ ਮੈਂ ਫੜਨਾ ਹੀ ਨਹੀਂ।
ਮੈਂ ਕੋਈ ਘੱਟ ਵੱਧ ਨਹੀਂ ਕਰਦੀ। ਇਹੋ ਕਿਤੇ ਬੁੜੀਆਂ ਸ਼ੱਕ ਕਰਨ ਬੰਦਿਆਂ ਤੇ, ਤੇ ਲੋਕੀ ਕਹਿੰਦੇ ਬੁੱਢੀ ਨਹੀਂ ਚੰਗੀ, ਇਹਨੂੰ ਘਰ ਵਸਣਾ ਨਹੀਂ ਆਉਂਦਾ, ਖਾਣਾ ਨਹੀਂ ਇਹਨੂੰ ਆਉਂਦਾ। ਤੇ ਜੇ ਬੰਦਾ ਕਰੇ ਨਾ ਸ਼ੱਕ ਤੇ ਬੁੜੀਆਂ ਪਤਾ ਕੀ ਕਹਿ ਦਿੰਦੀਆਂ ਬਾਹਰਲੀਆਂ, ਉਹਦਾ ਫਰਜ਼ ਬਣਦਾ ਧਿਆਨ ਰੱਖਣਾ।
ਬੁੜੀਆਂ ਦੇ ਉੱਤੇ ਸਾਰਾ ਧਿਆਨ ਆ ਗਿਆ, ਕੋਈ ਬੇਰ ਨਹੀਂ ਹੁੰਦਾ ਜਾਂ ਕੋਈ ਮੂਲੀਆਂ ਗਾਜਰਾਂ ਨਹੀਂ ਹੁੰਦੀਆਂ, ਕੋਈ ਪੁੱਟ ਪੁੱਟ ਕੇ ਲੈ ਜਾਊਗਾ ਇੱਥੋਂ।
ਤੇ ਉਹੋ ਜਿਹੀ ਗੱਲ ਤੈਨੂੰ ਮੈਂ ਸਮਝਾਉਂਦਾ ਵਾਂ ਕਿ ਜੇ ਘਰ 'ਚ ਸ਼ਾਂਤੀ ਤੂੰ ਹੀ ਬਣਾ ਕੇ ਰੱਖਣੀ ਹੋਵੇ ਤੇ ਕੋਈ ਮਾਹੌਲ ਨਾ ਖਰਾਬ ਹੋਵੇ। ਤੂੰ ਉਹਨੂੰ ਵੀ ਸਗੋਂ ਸਮਝਾਇਆ ਕਰ ਕਿ ਤੂੰ ਮੇਰੇ ਪੁੱਤਾਂ ਵਰਗਾ ਵਾ, ਇਹੋ ਜਿਹੇ ਕੰਮ ਨਾ ਕਰਿਆ ਕਰ। ਕਿਤੇ ਨਹੀਂ ਜਾਂਦੀ ਉਹ, ਘਰੇ ਰਹਿੰਦੀ, ਆਪਣੇ ਭੈਣ ਭਰਾ ਨਾਲ ਕਿਸੇ ਨੇ ਗੱਲ ਕਰਨੀ ਕਿ ਨਹੀਂ ਕਰਨੀ।
ਜੇ ਤੁਸੀਂ ਆਪਣੇ ਘਰ ਸ਼ਾਂਤੀ ਬਣਾਈ ਰੱਖਣੀ ਹੈ ਨਾ, ਆਪਣੇ ਭਰਾ ਨੂੰ ਸਮਝਾਓ। ਫੋਨ ਮਗਰੋਂ ਕਿਸੇ ਦਾ ਆਉਂਦਾ ਵਾ, ਆਣ ਕੇ ਟੰਮਣੇ ਤੇ ਪਹਿਲਾਂ ਖਲੋ ਜਾਂਦਾ। ਉਹਨੂੰ ਉਹਦਾ ਤੇ ਧਿਆਨ ਰੱਖਣਾ ਰੱਖਣਾ, ਆਡੇ ਵਰਗਿਆਂ ਦਾ ਵੀ ਬਥੇਰਾ ਰੱਖਦਾ ਵਾ।
ਉਹਨੂੰ ਮੈਂ ਤੇ ਬਥੇਰੀ ਵਾਰੀ ਸਮਝਾਇਆ ਵਾ।
ਦਿਮਾਗ ਐਡਾ ਮੋਟਾ ਵਾ, ਮੋਟਾ ਕਾਹਦਾ, ਚਾਤਰ ਵਾ।
ਜੇ ਚਾਤਰ ਹੁੰਦਾ ਨਾ ਤੇ ਇੱਥੇ ਤੱਕ ਇਹ ਨੌਬਤ ਹੀ ਨਹੀਂ ਆਉਣੀ। ਮਹਾ ਮੂਰਖ ਕਹਿੰਦਾ ਉਹਨੂੰ ਮੈਂ, ਜਿਹਨੂੰ ਤੁਸੀਂ ਚਾਤਰ ਕਹਿੰਦੀਆਂ ਅਜੇ ਘਰ ਦੇ ਸਾਰੇ ਜਾਣੇ।
ਚਾਤਰ ਹੀ ਆ ਜਿਹੜਾ ਇੱਲ ਵਾਂਗੂ ਐ ਅੱਖਾਂ ਘਮਾਉਂਦਾ ਰਹਿੰਦਾ ਵੀ ਕੀ ਕੌਣ ਕਿਹਦੇ ਨਾਲ ਗੱਲਾਂ ਕਰਦਾ, ਕੌਣ ਕਿਹਦੇ ਲਾਗੇ ਬਹਿੰਦਾ, ਕੌਣ ਕਿਹਦੇ ਲਾਗੇ ਖਲੋਂਦਾ।
ਇਹੋ ਤਾਂ ਗੱਲ ਕਹਿਣਾ ਕਿ ਇਹੋ ਜਿਹੇ ਇੰਨਾ ਚਤਰ ਆਪਣੇ ਕੰਮ ਧੰਦੇ ਵੱਲ ਲਾਵੇ ਤੇ ਕੰਮ ਹੋਵੇ ਟਾਈਮ ਨਾਲ। ਧਿਆਨ ਤੇ ਬਸ ਸ਼ੱਕ ਦਾ ਹੀ ਕੀੜਾ ਵੜ ਗਿਆ ਉਹਦੇ, ਸ਼ੱਕ ਹੀ ਕਰੀ ਜਾਂਦਾ, ਸ਼ੱਕ ਹੀ ਕਰੀ ਜਾਂਦਾ।
ਉਹ ਤੇ
ਉਹ ਤੇ ਮੈਂ ਕਿਸੇ ਦੇ ਲਾਗੇ ਖੜਿਆ, ਮੈਨੂੰ ਪੁੱਛੂ ਵੀਰ ਕੀ ਆਂਦਾ ਸੀ ਤੈਨੂੰ, ਕੀ ਆਂਦਾ ਸੀ ਤੈਨੂੰ ਦੱਸ। ਮੈਂ ਕੋਈ ਕੰਮ ਧੰਦੇ ਦੀ ਗੱਲ ਕਰਦਾ ਸੀ। ਨਹੀਂ ਵੀਰ, ਤੂੰ ਮੈਨੂੰ ਸੱਚੀ ਗੱਲ ਨਹੀਂ ਦੱਸਦਾ, ਤੂੰ ਮੈਨੂੰ ਸੱਚੀ ਗੱਲ ਨਹੀਂ ਦੱਸਦਾ। ਮੈਨੂੰ ਤੇ ਇਹਦੀ ਸਮਝ ਨਹੀਂ ਇਹਦੇ ਮਨ 'ਚ ਕੀ ਬਹਿ ਗਿਆ ਵਾ ਵਹਿਮ। ਮੈਂ ਜਦ ਇਹਨੂੰ ਹੋ ਹੀ ਵਹਿਮ ਗਿਆ ਵਾ। ਨਹੀਂ ਤੇ ਇਦਾਂ ਕਰੀ, ਚੰਗੇ ਡਾਕਟਰ ਨੂੰ ਨਾ ਵਿਖਾ ਲਈ, ਜਿਹੜੇ ਕੀ ਇਹਨਾਂ ਦੇ ਸਾਈਕੋ
ਕੀ ਸਾਈਕੋ?
ਬੜੇ ਦਿਮਾਗ ਦਮੂਗ ਪੜ੍ਹਦੇ ਆ, ਉਹ ਜੋ ਵੀ ਹੁੰਦਾ ਵਾ।
ਸਾਈਕਾਇਟ੍ਰਿਸਟ ਹੁੰਦਾ ਵਾ ਉਹ। ਵਾਹ।
ਮੇਰੇ ਤਾਂ ਕਿਤੇ ਉਹ ਡਾਕਟਰ ਨੂੰ ਖਾਲੀ ਗਏ ਚੰਗੇ ਜੇ ਨੂੰ।
ਉਹ ਪਾਗਲ ਆ, ਉਹ ਡਿਪਰੈਸ਼ਨ ਚ ਗਿਆ ਵਾ।
ਕੀ ਪਤਾ ਉਹਦੇ ਮਨ 'ਚ ਕੀ ਹੈ, ਪਤਾ ਤਾਂ ਲੱਗੂਗਾ ਤੇ ਉਹ ਸਾਰਾ ਕੁਝ ਪੜ੍ਹ ਲੈਂਦੇ, ਦਿਮਾਗ ਪੜ੍ਹ ਲੈਂਦੇ ਬੰਦੇ ਦਾ।
ਉਹ ਜਾਓ ਕੰਮ ਕਰੋ।
ਹਾਂ।
ਲੱਗੇ ਆ ਪਖੰਡ ਕਰਕੇ ਦਿਖਾ ਲੈਣ, ਡਿਪਰੈਸ਼ਨ ਉਹਨੇ ਆਪ ਖਰੀਦਿਆ ਵਾ।
ਲੈ ਹੈ ਉਹ ਪੁੱਠੀਆਂ ਗੱਲਾਂ ਜਨਾਨੀਆਂ ਦੀਆਂ।
ਲੈ ਜਾਓ ਉਹਨੂੰ।
ਜੇ ਮੈਂ ਨੇ ਡਾਕਟਰ ਨੂੰ ਖਾ ਲਈਏ ਤਾਂ ਨਹੀਂ ਮੰਨਦੀਆਂ, ਇਹ ਪਖੰਡ ਕਰਦਾ ਵਾ। ਮੈਨੂੰ ਤਾਂ ਕੋਈ ਸਮਝ ਨਹੀਂ ਪੈਂਦੀ ਕੀ ਕਰਾਂ ਤੇ ਕੀ ਨਾ ਕਰਾਂ, ਕਿਹੜਾ ਘੋਲ ਕੇ ਇਹਦੇ ਮਨ 'ਚ ਪਾਵਾਂ, ਦਿਮਾਗ 'ਚ ਪਾਵਾਂ ਕਿ ਤੇਰਾ ਜਿਹਨਾਂ ਦਿਮਾਗ ਸੈੱਟ ਹੋਵੇ। ਆ ਜਾ ਕੇ ਤੇ ਸਿਆਣਿਆਂ ਨੇ ਕਿ ਡਾਕਟਰ ਨੂੰ ਵਿਖਾ ਲਓ। ਚੱਲ ਕੀ ਕਰਨਾ ਸਿਆਣੇ ਬੰਦੇ ਨਾਲ ਗੱਲ ਕਿ ਇਦਾਂ ਘਰ ਕੰਮ ਕਰਦਾ ਵਾ ਤਾਂ ਕੀ ਹੱਲ ਹੋਊਗਾ। ਕੋਈ ਨਾ ਕੋਈ ਸਿਆਣਾ ਬੰਦਾ ਸਿਆਣੀ ਮੱਤ ਹੀ ਦਊਗਾ ਨਾ। ਸਿਆਣੇ ਤੇ ਆਂਦੇ ਜੇ ਆਪ ਨੂੰ ਨਹੀਂ ਪਤਾ ਤਾਂ ਕੰਧ ਤੇ ਪੁੱਛ ਲਓ। ਕੋਈ ਨਹੀਂ, ਕਰਦਾ ਕੋਈ ਨਾ ਕੋਈ ਮਸਲਾ ਇਹਦਾ ਵੀ ਹੱਲ ਹੁਣ।
ਇਦਾਂ ਕਰਦਾ ਵਾਂ ਵੀ ਆਇਆ ਤੇ ਹੈ ਹੀ ਹੁਣ ਹਨਾ, ਤੇ ਭੈਣ ਨੂੰ ਮਿਲ ਹੀ ਚੱਲਦਾ। ਮੈਨੂੰ ਤੇ 10 ਲੱਗਣੇ, ਚਾਹ ਪਾਣੀ ਰਹਿਣ ਦੂੰਗਾ, ਕਹੂੰਗਾ ਵੀ ਛੇਤੀ ਆ ਰਹੀ ਆ, 2 ਮਿੰਟ ਮਿਲ ਕੇ ਤੇ ਚੱਲ ਜਾਣਾ ਘਰ। ਭੈਣ
ਸ਼ੇਰਾ ਵੀਰ।
ਘਰੇ ਹੀ ਆ? ਸਤਿ ਸ਼੍ਰੀ ਅਕਾਲ ਭੈਣ।
ਹਾਂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਆਪਣੇ ਵੀ ਠੀਕ। ਤੇ ਵੀਰ ਕਿੱਦਾਂ ਆ ਜਾ?
ਨਾ ਨਾ, ਮੈਂ ਤੇ ਇੱਧਰ ਆਇਆ ਮਾੜਾ ਜਿਹਾ, ਮੁੰਡਾ ਯਾਰ ਦੋਸਤ ਮੇਰਾ ਵਾਗਾ ਬਾਗਾ ਉਹਦੇ ਵੱਲ, ਤੇ ਮੈਂ ਚੱਲ ਜਾਂਦਾ ਜਾਂਦਾ ਭੈਣ ਆਪਣੀ ਮਿਲ ਹੀ ਜਾਂਦਾ ਵਾਂ।
ਹਾਂਜੀ।
ਇਹ ਮੁੰਡਾ ਕੌਣ ਵਾ? ਮੈਂ ਤਾਂ ਇਹਨੂੰ ਕਦੀ ਪਹਿਲਾਂ ਵੇਖਿਆ ਨਹੀਂ ਆ, ਤੇ ਇਹ ਇੱਥੇ ਕੀ ਲੈਣ ਆਇਆ ਸਾਡੇ ਘਰੇ? ਹੈਂ?
ਇਹਦੇ ਨਾਲ ਕੀ ਹੱਸ ਹੱਸ ਗੱਲਾਂ ਕਰਨ ਦੀ, ਮੈਨੂੰ ਸੁਣਨ ਪੂਰੀ ਤਰੀਕੇ ਨਾਲ ਦਿਆ ਨਹੀਂ ਆ, ਕਰਨ ਕੀ ਦਈ ਆ। ਰੁਕ ਜਾ, ਜਾ ਕੇ ਮੈਂ ਥੱਲੇ ਵੇਖਣਾ ਤੇ ਨਾਲੇ ਇਹਦੀਆਂ ਹੱਡੀਆਂ ਦਿੱਤੀਆਂ ਕਰਨਾ। ਤੂੰ ਬਗਾਨੇ ਬੰਦੇ ਨਾਲ ਕਿਉਂ ਬੋਲਣ ਦਈ ਆ?
ਤੇ ਆਜੋ ਅੰਦਰ ਬਈਏ ਵੀਰੇ, ਅੰਦਰ ਬਹਿ ਕੇ ਗੱਲਾਂ ਕਰਦੇ।
ਨਹੀਂ ਨਹੀਂ, ਅੰਦਰ ਨਹੀਂ ਕਿ ਬਹਿਣਾ, ਮੈਨੂੰ ਕੰਮ ਆ ਥੋੜਾ ਜ਼ਰੂਰੀ। ਹੋਰ ਘਰ ਪਰਿਵਾਰ ਸਭ ਠੀਕ ਠਾਕ ਆ?
ਸਭ ਠੀਕ ਠਾਕ, ਪਰ ਵੀਰੇ ਤੂੰ ਪਹਿਲੀ ਵਾਰੀ ਆਇਆ, ਮੈਂ ਏਦਾਂ ਕਿੱਦਾਂ ਤੈਨੂੰ ਜਾਣਦੇ ਆ?
ਉਹ ਕੋਈ ਗੱਲ ਨਹੀਂ, ਮੈਂ ਇਧਰੋਂ ਆਉਂਦੇ ਜਾਂਦੇ ਰਹਿਣਾ ਵਾ, ਕੋਈ ਗੱਲ ਹੀ ਨੀ ਗੀ। ਮੈਂ ਕਿਹਾ ਚੱਲ ਹੁਣ ਕੀ ਲੰਘਣਾ ਵਾ, ਲੰਘ ਨਹੀਂ ਮੇਰੇ ਕੋਲ ਜਾਂਦਾ ਜਾਂਦਾ।
ਹਾਏ ਵੀਰ, ਮੈਂ ਕੀ ਚਾਚੀ ਨੂੰ ਜਵਾਬ ਦਊਂ ਕਿ ਵੀ ਵੀਰ ਆਇਆ ਤੇ ਮੈਂ ਪਾਣੀ ਦਾ ਘੁੱਟ ਵੀ ਨਹੀਂ ਪਿਆ ਲਿਆ।
ਲੈ ਦੱਸ, ਤੁਸੀਂ ਕਿਉਂ ਬੜੀ ਸੇਵਾ ਕੀਤੀ, ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ ਕਿ ਆਪ ਬਹੁਤ ਸੇਵਾ ਹੋਈ ਆ।
ਹਾਂ ਵੇ ਵੀਰ, ਇੱਕ ਮਿੰਟ ਆ ਜਾ, ਮੈਂ ਨਹੀਂ ਪਾਣੀ ਘੁੱਟ ਪੀ ਜਾ।
ਨਹੀਂ ਨਹੀਂ, ਮੈਂ ਕੋਈ ਨਹੀਂ ਖਾਣਾ ਪੀਣਾ।
ਹਾਂਜੀ, ਸਭ ਠੀਕ ਠਾਕ, ਤੁਸੀਂ ਸੁਣਾਓ, ਪਰਿਵਾਰ ਠੀਕ ਘਰੇ?
ਤੇ ਬਾਕੀ ਉਦਾਂ ਸਾਰੇ ਠੀਕ ਠਾਕ ਆ ਨਾ? ਸਾਰੇ ਵਧੀਆ ਠੀਕ ਠਾਕ। ਚਲੋ ਠੀਕ ਆ, ਮੈਂ ਫੇਰ ਕਿਸੇ ਦਿਨ ਆਉਂਗਾ, ਆਉਂਦਾ ਤਾਂ ਫੇਰ ਮਾਰ ਕੇ ਆਊਂ ਗੇੜਾ।
ਆਉਣਾ ਵਾ?
ਹਾਂ ਪੱਕਾ ਜ਼ਰੂਰ।
ਜ਼ਰੂਰ ਵੀਰੇ, ਆਵੀਂ ਫਿਰ।
ਹਾਂ ਠੀਕ ਹੈ, ਠੀਕ ਹੈ ਮੇਰੀ ਭੈਣ।